ਹੁਣ ਤਾਂ ਇਹ ਮੰਨਿਆ ਜਾਣ ਲੱਗ ਗਿਆ ਵੀ ਜੇ ਕੋਈ ਮਾਮਲਾ ਹੱਲ ਕਰਾਉਣਾ ਤਾਂ ਧਰਨਾ ਲਾ ਲਓ।
ਧਰਨਾ ਲਾ ਲਓ।
ਹਾਂ, ਜਿੱਥੇ ਕੋਈ ਜਥੇਬੰਦੀ ਵੀ ਨਹੀਂ ਹੈਗੀ, ਪਿੰਡ 'ਚ ਕੋਈ ਘਟਨਾ ਵਾਪਰ ਜੇ, ਪਿੰਡ ਦੇ ਲੋਕ ਧਰਨਾ ਲਾ ਲੈਂਦੇ ਆ। ਇਹ ਹੁਣ ਲੋਕਾਂ ਨੂੰ ਰਾਹ ਦਿਸਣ ਲੱਗ ਗਿਆ।
ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਪੋਲੀਟੀਸ਼ੀਅਨ ਹੈ ਉਹਦਾ ਪੁੱਤਰ ਹੀ ਪੋਲੀਟੀਸ਼ੀਅਨ ਅੱਗੇ ਬਣ ਰਿਹਾ ਹੈ, ਜਿਹੜਾ ਇੱਕ ਸਟੂਡੈਂਟ ਹੈ ਸਧਾਰਨ, ਉਹ ਪੋਲੀਟਿਕਸ 'ਚ ਅੱਗੇ ਨਹੀਂ ਵੱਧ ਪਾਉਂਦਾ।
ਪੰਜਾਬ ਹੁਣ ਵੋਟਾਂ ਨਾਲੋਂ, ਵੋਟਾਂ ਵਾਲੀ ਪੋਲਿਟਿਕਸ 'ਚ ਜ਼ਿਆਦਾ ਇੰਟਰਸਟ ਨਹੀਂ ਲੈ ਰਿਹਾ, ਪੰਜਾਬ ਹੁਣ ਧਰਨੇ ਵਾਲੀ ਪੋਲਿਟਿਕਸ ਜ਼ਿਆਦਾ ਇੰਟਰਸਟ ਲੈ ਰਿਹਾ। ਹੁਣ ਅਮਰੀਕਾ 'ਚ ਟਰੰਪ ਜਿੱਤ ਗਿਆ, ਉਹਨੇ ਤਾਂ ਪਹਿਲਾਂ ਹੀ ਕਿਹਾ ਹੋਇਆ ਕਿ ਵਿਦਿਆਰਥੀ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਆ, ਇਹਨਾਂ ਨੂੰ ਅਸੀਂ ਆਪਦੇ ਮੁਲਕ 'ਚ ਥਾਂ ਨਹੀਂ ਦੇਣੀ। ਬਾਹਰ ਦੇ ਦਰਵਾਜ਼ੇ ਨੌਜਵਾਨਾਂ ਲਈ ਬੰਦ ਹੋ ਰਹੇ ਆ। ਜੇ ਹਨਾ ਲੋਕ ਵਿਦਿਆਰਥੀ ਸਭ ਤੋਂ ਵੱਧ ਜਾਂ ਤਾਂ ਵਿਦਿਆਰਥੀ ਬਾਹਰ ਜਾ ਰਿਹਾ ਜਾਂ ਵਿਦਿਆਰਥੀ ਖੁਦਕੁਸ਼ੀ ਕਰ ਰਿਹਾ, ਹਨਾ। ਵਿਦਿਆਰਥੀ ਜਿਹੜੇ ਬਾਹਰ ਨਹੀਂ ਜਾ ਪਾ ਰਹੇ, ਉਹ ਡਿਪੋਰਟ ਹੋ ਕੇ ਆ ਰਿਹਾ। ਤਾਂ ਹੁਣ ਗਦਰ ਪਾਰਟੀ ਵਾਲਾ ਇਤਿਹਾਸ ਸਿਰਜਿਆ ਜਾਣਾ। ਅਕਾਲੀ, ਕਾਂਗਰਸੀ, ਬੀਜੇਪੀ, ਆਮ ਆਦਮੀ ਪਾਰਟੀ, ਸਾਰੀਆਂ ਰਵਾਇਤੀ ਪਾਰਟੀਆਂ, ਇਹ ਪੰਜਾਬ ਨੇ ਦੇਖ ਲਿਆ ਵੀ ਕਿਸੇ ਵੀ ਪਾਰਟੀ ਕੋਲੇ ਪੰਜਾਬ ਦੇ ਲੋਕਾਂ ਲਈ ਜਾਂ ਕਿਸੇ ਲੋਕਾਂ, ਭਾਰਤ ਦੇ ਲੋਕਾਂ ਲਈ ਕਿਸੇ ਇੱਕ ਪਾਰਟੀ ਕੋਲੇ ਵੀ ਚੰਗਾ ਪਲਾਨ ਨਹੀਂ ਹੈਗਾ। ਲੋਕਾਂ ਦੀ ਮੁਕਤੀ ਇਹਨਾਂ ਦੀ ਪੋਲਿਟਿਕਸ ਵਿੱਚ ਹੈ ਨਹੀਂ ਗੀ।
ਪੱਧਰ ਤੇ ਵੀ ਮੰਨਿਆ ਜਾਂਦਾ ਹੈ ਕਿ ਜਿਹੜੇ ਧਰਨੇ ਨੇ ਉਹ ਕਿਤੇ ਨਾ ਕਿਤੇ ਪੰਜਾਬ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰਦੇ ਨੇ।
ਆਰਥਿਕਤਾ ਤਾਂ ਕਿਸਾਨੀ ਹੈ ਇੱਥੇ, ਤੇ ਕਿਸਾਨੀ ਧਰਨੇ ਲਾ ਕੇ ਜਿਵੇਂ ਆਰਥਿਕਤਾ ਨੂੰ ਕਿਵੇਂ ਖਰਾਬ ਕਰ ਦੂਗੀ?
ਹੂੰ ਹੂੰ
ਕਿਸਾਨੀ ਤਾਂ ਸਮਾਂ ਦੀ ਧਰਨਾ ਲਾ ਕੇ ਆਰਥਿਕਤਾ ਨੂੰ ਬਚਾ ਰਹੀ ਹੈ ਵੀ ਆਹ ਖਰੀਦ ਲਓ, ਹਨਾ, ਤਾਂ ਕਿ ਕਿਸਾਨ ਜਿਹੜੇ ਆਰਥਿਕ ਤੌਰ ਤੇ ਠੀਕ ਹੋਣਗੇ ਤਾਂ ਉਹ ਬਾਜ਼ਾਰ ਇੱਥੇ ਚੱਲਣੇ ਆ।
ਹੂੰ ਇੱਥੇ
ਸਾਡੀ ਕੰਪਨੀ ਨੂੰ ਨੁਕਸਾਨ ਹੋਈ ਜਾਂਦਾ, ਇਸੇ ਕਰਕੇ ਰੋਡ ਜਾਮ ਹੁੰਦੇ ਆ।
Corporate sector.
ਬਿਲਕੁਲ, ਜੇ ਇਹ ਤੋਂ ਹੀ ਸਾਬਤ ਹੁੰਦਾ ਵੀ ਜਦੋਂ ਕਾਰਪੋਰੇਟ ਨੂੰ ਨੁਕਸਾਨ ਹੁੰਦਾ ਹੋਵੇ, ਸਰਕਾਰ ਤੇ ਉਦੋਂ ਜੂੰ ਸਰਕਦੀ ਹੈ, ਪਹਿਲਾਂ ਨਹੀਂ ਸਰਕਦੀ। ਹੁਣ
ਇਹਨਾਂ ਦੇ ਵਿੱਚ ਵਿਚਰਦਿਆਂ, ਧਰਨੇ ਲਾਉਂਦਿਆਂ ਤੁਸੀਂ ਕਿਹੋ ਜਿਹੇ ਦਬਾਅ ਮਹਿਸੂਸ ਕੀਤੇ ਨੇ, ਕਿਹੋ ਜਿਹੀਆਂ ਪੀੜਾ ਚੋਂ ਲੰਘਣਾ ਪੈਂਦਾ ਹੈ ਇੱਕ ਸਟੂਡੈਂਟ ਨੂੰ?
ਦੇਖੋ, ਜੇ ਤੁਸੀਂ ਭਾਰਤ ਭਰ ਦੀ ਗੱਲ ਕਰ ਲਈਏ ਤਾਂ ਵਿਦਿਆਰਥੀਆਂ ਤੇ UAPA ਵਾਲੀਆਂ ਧਾਰਾਵਾਂ ਲੱਗ ਰਹੀਆਂ, ਵਿਦਿਆਰਥੀਆਂ ਦੇ ਪਰਚਾ ਹੋ ਜਾਂਦਾ ਤੇ ਉਹਨੂੰ ਐਂ ਲੱਗਦਾ ਵੀ ਹੁਣ ਤੁਸੀਂ ਤੁਹਾਡਾ ਭਵਿੱਖ ਖਤਮ ਆ, ਹਾਂ, ਕੋਈ ਤੁਸੀਂ ਸਰਕਾਰੀ ਨੌਕਰੀ ਨਹੀਂ ਕਰ ਸਕਦੇ।
ਖਤਮ ਹੋ ਗਿਆ। ਹੂੰ ਹੂੰ ਹੂੰ
ਉਹਨਾਂ ਨੂੰ ਐਕਸਪੈਲ ਕਰਨ ਦੀਆਂ ਧਮਕੀਆਂ ਮਿਲਦੀਆਂ ਜਾਂ ਹਨਾ ਐਕਸਪੈਲ ਹੋ ਵੀ ਜਾਂਦੇ ਆ ਵਿਦਿਆਰਥੀ।
ਹੋ ਵੀ ਜਾਂਦੇ ਨੇ।
ਹਾਂ, ਇਹ ਇੱਕ ਤਰ੍ਹਾਂ ਦਾ ਪ੍ਰੈਸ਼ਰ ਤਾਂ ਹੈ।
ਸਤਿ ਸ਼੍ਰੀ ਅਕਾਲ, Punjabi radio USA, Punjabi TV USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਗਦਰੀ ਬਾਬਿਆਂ ਦੇ ਮੇਲੇ ਤੇ ਮੌਜੂਦ ਹੈ ਭੈਣ ਹਰਵੀਰ ਹੁਣੀ ਮੇਰੇ ਨਾਲ ਨੇ, ਸਟੂਡੈਂਟ ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਨੇ। ਗੱਲਬਾਤ ਉਹਨਾਂ ਦੇ ਨਾਲ, ਸਟੂਡੈਂਟ ਕੀ ਸੋਚਦਾ ਹੈ ਅੱਜ ਦੇ ਜ਼ਮਾਨੇ ਦਾ, ਅੱਜ ਦੇ ਸਮੇਂ ਦੇ ਵਿੱਚ ਸਟੂਡੈਂਟਸ ਦੀ ਕਿਹੋ ਜੀ ਦਸ਼ਾ ਹੈ, ਉਸ ਤੇ ਗੱਲਬਾਤ ਕਰਾਂਗੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਭੈਣੇ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਭੈਣੇ, ਅਸੀਂ ਸੋਚ ਰਹੇ ਹਾਂ ਜਾਂ ਅਸੀਂ ਗੱਲ ਕਰ ਰਹੇ ਹਾਂ ਬਹੁਤ ਸਾਰੇ ਵਿਸ਼ਿਆਂ ਦੇ ਉੱਪਰ, ਪਰ ਉਸ ਦੇ ਵਿੱਚ ਜਿਹੜਾ ਆਹ ਪੀੜ੍ਹੀ ਹੈ, ਜਿਹੜਾ ਸਟੂਡੈਂਟ ਹੈ ਅੱਜ ਦਾ, ਉਸ 'ਤੇ ਸਾਰੀਆਂ ਪਾਲਿਸੀਆਂ ਨੇ ਬਹੁਤ ਵੱਡਾ ਪ੍ਰਭਾਵ ਪਾਉਣਾ ਹੁੰਦਾ। ਅਸੀਂ ਜੇਕਰ ਅੱਜ ਗੱਲ ਕਰ ਰਹੇ ਹਾਂ ਕਿ ਪੰਜਾਬ ਦੀ ਆਰਥਿਕ ਦਸ਼ਾ ਬਹੁਤ ਬੁਰੀ ਹੈ, ਜੇ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਯੂਥ ਪ੍ਰਵਾਸ ਕਰ ਰਿਹਾ ਵੱਡੇ ਪੱਧਰ 'ਤੇ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਪ੍ਰਭਾਵ ਕਿਹਦੇ 'ਤੇ ਪਾਉਣਾ? ਤੁਹਾਡੇ ਸਾਡੇ 'ਤੇ ਪਾਉਣਾ, ਕਿਉਂਕਿ ਅਸੀਂ ਸਟੂਡੈਂਟ ਹਾਂ, ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਵਿਚਰਨਾ। ਪਰ ਉਸ ਨੂੰ ਪ੍ਰਭਾਵਿਤ ਕਰਨ ਦੇ ਲਈ ਪੋਲੀਟਿਕਸ ਇੱਕ ਬਹੁਤ ਜ਼ਰੂਰੀ ਅੰਗ ਹੁੰਦਾ, ਮਹੱਤਵਪੂਰਨ ਅੰਗ ਕਹਿ ਲਓ। ਪਰ ਪੋਲਿਟਿਕਸ ਦੇ ਵਿੱਚ ਸਟੂਡੈਂਟਸ ਦੀ ਸ਼ਮੂਲੀਅਤ ਬਹੁਤ ਘੱਟ ਰਹੀ ਹੈ। ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਪੋਲੀਟੀਸ਼ਨ ਹੈ, ਉਹਦਾ ਪੁੱਤਰ ਹੀ ਪੋਲੀਟੀਸ਼ਨ ਅੱਗੇ ਬਣ ਰਿਹਾ ਹੈ। ਜਿਹੜਾ ਇੱਕ ਸਟੂਡੈਂਟ ਹੈ ਸਧਾਰਨ, ਉਹ ਪੋਲਿਟਿਕਸ 'ਚ ਅੱਗੇ ਨਹੀਂ ਵੱਧ ਪਾਉਂਦਾ। ਕਈ ਤਰ੍ਹਾਂ ਦੇ ਡਰ ਹੋ ਸਕਦੇ ਨੇ, ਕਈ ਤਰ੍ਹਾਂ ਦੀਆਂ ਚਿੰਤਾਵਾਂ ਹੋ ਸਕਦੀਆਂ ਨੇ ਜਾਂ ਆਰਥਿਕ ਹਾਲਤ ਹੋ ਸਕਦੀ ਹੈ। ਪਰ ਤੁਸੀਂ ਐਜ਼ ਏ ਸਟੂਡੈਂਟ ਹੋਣ ਦੇ ਨਾਤੇ ਕੀ ਸੋਚਦੇ ਹੋ? ਤੁਸੀਂ ਜਥੇਬੰਦੀਆਂ ਦੇ ਵੀ ਵਿਚਰਦੇ ਹੋ, ਵਿੱਚ ਵਿਚਰਦੇ ਹੋ, ਕੀ ਤੁਸੀਂ ਓਵਰਵਿਊ ਕੀ ਬਣਾ ਪਾਏ ਹੋ ਜਾਂ ਕੀ ਦੇਖਣ 'ਚ ਮਿਲਦਾ ਹੈ ਕਿ ਕਿਉਂ ਨਹੀਂ ਸਟੂਡੈਂਟ ਅੱਗੇ ਆਉਂਦੇ?
ਦੇਖੋ, ਇਹ ਜਿਵੇਂ ਤੁਸੀਂ ਕਿਹਾ ਕਿ ਪੋਲਿਟਿਕਸ ਵਿੱਚ ਜਿਹੜਾ ਉਹ ਵਿਦਿਆਰਥੀ ਨਹੀਂ ਆਉਂਦੇ ਹਨਾ, ਨੇਤਾ ਨਹੀਂ ਬਣ ਰਹੇ ਜਾਂ ਕੁਛ ਹਨਾ। ਜੇ ਤੁਸੀਂ ਦੇਖਿਓ ਕਿ ਇਸ ਵਾਰ ਪੋਲਿਟਿਕਸ ਪੰਜਾਬ ਦੀ ਪਹਿਲਾਂ ਨਾਲੋਂ ਬਦਲੀ ਹੈ। ਪੰਜਾਬ ਹੁਣ ਵੋਟਾਂ ਨਾਲੋਂ, ਵੋਟਾਂ ਵਾਲੀ ਪੋਲਿਟਿਕਸ 'ਚ ਜ਼ਿਆਦਾ ਇੰਟਰਸਟ ਨਹੀਂ ਲੈ ਰਿਹਾ, ਪੰਜਾਬ ਹੁਣ ਧਰਨੇ ਵਾਲੀ ਪੋਲਿਟਿਕਸ ਜ਼ਿਆਦਾ ਇੰਟਰਸਟ ਲੈ ਰਿਹਾ। ਇਸ ਕਿਸਾਨ ਅੰਦੋਲਨ ਤੋਂ ਬਾਅਦ ਪੰਜਾਬ ਵਿੱਚ ਹਰ ਰੋਜ਼ ਕੋਈ ਨਾ ਕੋਈ ਧਰਨਾ ਮੁਜ਼ਾਹਰਾ ਹੋ ਰਿਹਾ। ਇਹ 3 ਸਾਲਾਂ 'ਚ ਜਿਹੜਾ ਪੰਜਾਬ ਵਿੱਚ ਹਰ ਰੋਜ਼ ਧਰਨੇ ਮੁਜ਼ਾਹਰੇ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਬੇਰੁਜ਼ਗਾਰ, ਹਰ ਤਰ੍ਹਾਂ ਦਾ ਤਬਕਾ ਜਿਹੜਾ ਧਰਨੇ ਮੁਜ਼ਾਹਰਿਆਂ 'ਚ ਜਿਹੜਾ ਵੱਧ ਸ਼ਮੂਲੀਅਤ ਕਰਨ ਲੱਗ ਗਿਆ। ਪਹਿਲਾਂ ਇਹ ਮੰਨਿਆ ਜਾਂਦਾ ਸੀਗਾ ਕਿ ਧਰਨਾ ਲਾਉਣਾ ਜਿਹੜਾ ਉਹ ਵਿਹਲਿਆਂ ਦਾ ਕੰਮ ਹੁੰਦਾ, ਪਰ ਹੁਣ ਧਰਨੇ ਵਾਲਿਆਂ ਨੂੰ ਇੱਕ ਇੱਜ਼ਤ ਦੀ ਨਜ਼ਰ ਨਾਲ ਦੇਖਿਆ ਜਾਣ ਲੱਗ ਗਿਆ ਤੇ ਇਹ ਵੀ ਇੱਕ ਪੋਲਿਟਿਕਸ ਹੁੰਦੀ ਹੈ। ਇੱਕ ਤਰ੍ਹਾਂ ਦੀ ਪੋਲਿਟਿਕਸ ਇਹ ਆ ਵੀ ਕਿਹੜੀ ਜਿਹੜੀ ਪਾਰਟੀ ਆ ਜਿਹੜੀ ਉਹ ਵੱਧ ਲੁੱਟੂਗੀ ਲੋਕਾਂ ਨੂੰ, ਕਿਹੜੀ ਪਾਰਟੀ ਜਿਹੜੀ ਸੱਤਾ 'ਚ ਆਊਗੀ, ਕਿਹੜੀ ਪਾਰਟੀ ਜਿਹੜੀ ਲੋਕਾਂ ਨੂੰ ਲੁੱਟੂਗੀ। ਇਹ ਇੱਕ ਤਾਂ ਇਹ ਪੋਲਿਟਿਕਸ ਹੁੰਦੀ ਹੈ। ਦੂਜੀ ਪੋਲਿਟਿਕਸ ਇਹ ਹੁੰਦੀ ਆ ਵੀ ਹੁਣ ਲੋਕ ਜਿਹੜਾ ਉਹ ਚੇਂਜ ਕਿਵੇਂ ਕਰਨਗੇ। ਹੁਣ ਜਿਹੜੀ ਪੰਜਾਬ ਨੇ ਜਿਹੜੀ ਪੋਲਿਟਿਕਸ ਨੂੰ ਹੁਣ ਚੁਣਿਆ ਹੋਇਆ, ਪੰਜਾਬ ਨੇ ਹੁਣ ਧਰਨੇ ਵਾਲੀ ਪੋਲਿਟਿਕਸ ਨੂੰ ਚੁਣਿਆ ਹੋਇਆ, ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹ ਜਿਹੜੀ ਹੁਣ ਆਮ ਆਦਮੀ ਪਾਰਟੀ ਵੀ ਰਵਾਇਤੀ ਪਾਰਟੀਆਂ 'ਚ ਸ਼ਾਮਲ ਹੋ ਗਈ ਆ, ਅਕਾਲੀ, ਕਾਂਗਰਸੀ, ਬੀਜੇਪੀ, ਆਮ ਆਦਮੀ ਪਾਰਟੀ, ਸਾਰੀਆਂ ਰਵਾਇਤੀ ਪਾਰਟੀਆਂ। ਇਹ ਪੰਜਾਬ ਨੇ ਦੇਖ ਲਿਆ ਵੀ ਕਿਸੇ ਵੀ ਪਾਰਟੀ ਕੋਲੇ ਪੰਜਾਬ ਦੇ ਲੋਕਾਂ ਲਈ ਜਾਂ ਕਿਸੇ ਲੋਕਾਂ, ਭਾਰਤ ਦੇ ਲੋਕਾਂ ਲਈ ਕਿਸੇ ਇੱਕ ਪਾਰਟੀ ਕੋਲੇ ਵੀ ਚੰਗਾ ਪਲਾਨ ਨਹੀਂ ਹੈਗਾ, ਲੋਕਾਂ ਦੀ ਮੁਕਤੀ ਇਹਨਾਂ ਦੀ ਪੋਲਿਟਿਕਸ ਵਿੱਚ ਹੈ ਨਹੀਂ ਗੀ। ਇਸ ਕਰਕੇ ਹੁਣ ਲੋਕ ਉਸ ਪੋਲਿਟਿਕਸ ਨੂੰ ਛੱਡਦੇ ਜਾ ਰਹੇ ਆ। ਹੁਣ ਪੋਲਿਟਿਕਸ ਜਿਹੜੀ ਸੜਕਾਂ ਦੇ ਮੈਦਾਨਾਂ 'ਤੇ ਆ ਗਈ ਹੈ। ਇਹਨਾਂ ਸੜਕਾਂ ਦੇ ਮੈਦਾਨਾਂ ਵਿੱਚ ਵਿਦਿਆਰਥੀ ਨੌਜਵਾਨਾਂ ਦੀ ਗਿਣਤੀ ਪਹਿਲਾਂ ਨਾਲੋਂ ਜਿਹੜੀ ਉਹ ਬਿਹਤਰ ਹੋਈ ਆ ਤੇ ਆਉਣ ਵਾਲੇ ਦਿਨਾਂ 'ਚ ਹੋਰ ਚੰਗੀ ਹੋਣੀ ਹੈ।
ਪਰ ਇੱਕ ਭੈਣੇ, ਇੱਥੇ ਹੋਰ ਵੀ ਗੱਲ ਹੈ ਨਾ, ਤੁਸੀਂ ਧਰਨਿਆਂ ਦੀ ਗੱਲ ਕੀਤੀ, ਜੇ ਉਹਦੇ ਤੇ ਵੀ ਆਪਾਂ ਟਿੱਪਣੀ ਕਰਨੀ ਹੋਵੇ, ਬਹੁਤ ਵੱਡੇ ਪੱਧਰ ਤੇ ਵੀ ਮੰਨਿਆ ਜਾਂਦਾ ਕਿ ਜਿਹੜੇ ਧਰਨੇ ਨੇ ਉਹ ਕਿਤੇ ਨਾ ਕਿਤੇ ਪੰਜਾਬ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰਦੇ ਨੇ। ਇਹਦੇ ਨਾਲ ਜਿਹੜਾ ਸਾਊਥ 'ਚ, ਦਿੱਲੀ 'ਚ ਬੈਠਾ ਹੋਇਆ ਇੱਕ ਨਿਵੇਸ਼ਕ ਹੈ, ਉਹਨੇ ਜਦੋਂ ਦੇਖਣਾ ਕਿ ਮੈਂ ਪੰਜਾਬ 'ਚ ਜਾ ਕੇ ਬਿਜ਼ਨਸ ਕਰਾਂ, ਪਰ ਉਹ ਸੋਚਦਾ ਭਾਈ ਇੱਥੇ ਤਾਂ ਰੋਡ ਹੀ ਬਹੁਤ ਜਾਮ ਹੁੰਦੇ ਨੇ, ਮੈਂ ਬਿਜ਼ਨਸ ਕਿੱਦਾਂ ਲੈ ਕੇ ਜਾਵਾਂ? ਫਿਰ ਇੱਕ ਤਾਂ ਇਹ ਬਣਾ ਲਿਆ ਜਾਂਦਾ ਤਰਕ 'ਚ ਕਿਸਾਨ ਵੀ ਹੋ ਜਾਣ, ਜਿੱਦਾਂ ਸਾਰੇ ਧਰਨਿਆਂਕਾਰੀਆਂ ਨੂੰ ਲਾ ਲਓ, ਆਪਾਂ ਇਸ 'ਚ ਗਿਣ ਸਕਦੇ ਹਾਂ। ਪਰ ਦੂਸਰੇ ਪਾਸੇ ਸਟੂਡੈਂਟ ਪੋਲਿਟਿਕਸ ਦੀ ਜੇਕਰ ਗੱਲ ਕਰਨੀ ਹੋਵੇ, ਇੱਕ ਐਂਗਲ ਇਹ ਵੀ ਹੈ ਕਿ ਸਟੂਡੈਂਟਸ ਜਦੋਂ ਪੋਲਿਟਿਕਸ ਦੇ ਵੱਲ ਨੂੰ ਹੋਣ ਦੀ ਕੋਸ਼ਿਸ਼ ਵੀ ਕਰਦੇ ਨੇ, ਮੰਨ ਲਓ ਕਿਸੇ ਤੁਸੀਂ ਧਰਨਾ ਲਾਉਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਡੇ ਤੇ ਪੋਲੀਟੀਕਲ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਲਈ ਜਾਂਦੀ ਹੈ ਜਾਂ ਕਹਿ ਲਈਏ ਵੀ ਤੁਹਾਡੇ ਕਰੀਅਰ ਨੂੰ ਦਾਅ ਤੇ ਲਾਉਣ ਦੀ ਗੱਲ ਆ ਜਾਂਦੀ ਹੈ। ਇੱਕ ਉਹ ਵੀ ਆਸਪੈਕਟ ਮੰਨਦੇ ਹੋ ਤੁਸੀਂ ਉਹਦੇ 'ਚ? ਫਿਰ ਵਿੱਤ ਵੀ ਆ ਜਾਂਦਾ, ਬੰਦਾ ਵਿੱਤੀ ਤੌਰ ਤੇ ਕਿੰਨਾ ਕੁ ਸਮਰੱਥ ਹੈ, ਕਿਉਂਕਿ ਜਿਹੜਾ ਵਿੱਤੀ ਤੌਰ ਤੇ ਸਮਰੱਥ ਹੈ ਉਹ ਤਾਂ ਕੋਈ ਹੋਰ ਹੀਲਾ ਕਰ ਲੂ, ਇੱਥੇ ਨਹੀਂ ਕੁਝ ਬਣੂ, ਵਿਦੇਸ਼ ਚਲੇ ਜਾਓ। ਜਿਹਦੇ ਕੋਲ ਵੈਸੇ ਹੀ ਕੱਖ ਨਹੀਂ ਹੈਗਾ ਉਹ ਕਿੱਧਰ ਜਾਊਗਾ? ਫਿਰ ਉਹ ਤਾਂ ਪੀੜਿਆ ਜਾਂਦਾ ਹੈ ਨਾ ਇਸ 'ਚ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲਾ ਸਵਾਲ ਜਿਹੜਾ ਤੁਹਾਡਾ ਸੀ ਕਿ ਆਰਥਿਕਤਾ ਨੂੰ ਨੁਕਸਾਨ ਪਹੁੰਚਦਾ ਧਰਨਿਆਂ ਨਾਲ, ਹਨਾ? ਜਿਵੇਂ ਪੰਜਾਬ ਦੀ ਆਰਥਿਕਤਾ ਦੀ ਮੇਨ ਰੀੜ੍ਹ ਕੀ ਹੈ? ਕਿਸਾਨੀ ਹੈ, ਹਨਾ? ਪੰਜਾਬ ਦੀ ਆਰਥਿਕਤਾ ਜਿਹੜੀ ਉਹ ਖੇਤੀ ਤੇ ਡਿਪੈਂਡ ਹੈ। ਤੇ ਜੇ ਹੁਣ ਕਿਸਾਨ ਧਰਨੇ ਤੇ ਬੈਠੇ ਸੀ ਲਗਾਤਾਰ, ਹਨਾ, ਉਹਨਾਂ ਦੀ ਮੰਡੀਆਂ 'ਚ ਝੋਨਾ ਨਹੀਂ ਵਿਕ ਰਿਹਾ, ਹਨਾ? ਜੇ ਝੋਨਾ ਵਿਕੂਗਾ ਤਾਂ ਇਹ ਕਿਹਦੀ ਆਰਥਿਕਤਾ ਨੂੰ ਹੁਲਾਰਾ ਮਿਲੂਗਾ? ਝੋਨਾ ਵਿਕੂਗਾ ਤਾਂ ਕਿਸਾਨ ਕੋਲ ਇਨਕਮ ਜਾਊਗੀ, ਕਿਸਾਨ ਕੋਲ ਇਨਕਮ ਜਾਊਗੀ ਤਾਂ ਉਹਨੇ ਬਾਜ਼ਾਰਾਂ 'ਚ ਖਰੀਦਦਾਰੀ ਕਰਨੀ ਹੈ, ਹਨਾ? ਜੇ ਕਿਸਾਨ ਕੋਲੇ ਇਨਕਮ ਜਾਊਗੀ ਤਾਂ ਸਾਰੇ ਵਪਾਰੀਆਂ ਨੇ ਚੱਲਣਾ। ਜੇ ਝੋਨਾ, ਕਣਕ, ਬਾਸਮਤੀ ਖਰੀਦੀ ਜਾਂਦੀ ਹੈ ਤਾਂ ਸਰਕਾਰ ਨੇ ਜਿਹੜੀ ਟਰਾਂਸਪੋਰਟ ਹੁੰਦੀ ਹੈ, ਇਹ ਅਨਾਜ ਜਿਹੜਾ ਭਾਰਤ ਭਰ ਵਿੱਚ ਜਾਂਦਾ, ਵਿਦੇਸ਼ਾਂ 'ਚ ਵੀ ਜਾਂਦਾ, ਇਹ ਅਨਾਜ ਜਿਹੜਾ ਹਰ ਥਾਂ ਤੇ ਜਾਂਦਾ ਤੇ ਇਹ ਇੱਕ ਇਨਕਮ ਦਾ ਸੋਰਸ ਆ ਤੇ ਇਹ ਪੰਜਾਬ ਦੀ ਰੀੜ੍ਹ ਦੀ ਹੱਡੀ ਆ। ਤੇ ਘੱਟੋ ਘੱਟ 27% ਜਿਹੜਾ ਆਰਥਿਕਤਾ ਵਿੱਚ ਜਿਹੜਾ ਉਹ ਪੰਜਾਬ ਹਿੱਸਾ ਪਾਉਂਦਾ। ਭਾਰਤ ਦੇ ਅਨਾਜ ਭੰਡਾਰਨ ਵਿੱਚ ਪੰਜਾਬ ਜਿਹੜਾ ਉਹ 26 ਤੋਂ 27% ਹਿੱਸਾ ਪਾਉਂਦਾ।
41 ਤੋਂ 45 ਹਜ਼ਾਰ ਕਰੋੜ ਤਾਂ ਆਹ ਝੋਨੇ ਦੀ ਜੀਰੀ ਦੇ ਸੀਜ਼ਨ ਦੇ ਵਿੱਚ ਹੀ ਪੰਪ ਹੁੰਦਾ ਹੈ ਇਕਨੋਮੀ ਦੇ ਵਿੱਚ।
ਹਾਂਜੀ, ਬਿਲਕੁਲ। ਗਾਜਰਾਂ ਦੀ ਉਹਦੇ ਚ ਪੈਦਾਵਾਰ 'ਚ ਤੇ ਕਣਕ ਝੋਨੇ ਦੀ ਪੈਦਾਵਾਰ 'ਚ ਪੰਜਾਬ ਬਹੁਤ ਵੱਡਾ ਹਿੱਸਾ ਪਾਉਂਦਾ, ਭਾਰਤ ਦਾ ਢਿੱਡ ਭਰਦਾ ਤੇ ਬਾਹਰ ਨੂੰ ਵੀ ਜਿਹੜਾ ਪੰਜਾਬ ਦੀ ਬਾਸਮਤੀ ਜਿਹੜੀ ਬਾਹਰ ਨੂੰ ਵੀ ਜਾਂਦੀ ਹੈ। ਇਸ ਲਈ ਆਰਥਿਕਤਾ ਤਾਂ ਕਿਸਾਨੀ ਹੈ ਇੱਥੇ, ਤੇ ਕਿਸਾਨੀ ਧਰਨੇ ਲਾ ਕੇ ਜਿਵੇਂ ਆਰਥਿਕਤਾ ਨੂੰ ਕਿਵੇਂ ਖਰਾਬ ਕਰ ਦੂਗੀ? ਕਿਸਾਨੀ ਤਾਂ ਸਮਾਂ ਦੀ ਧਰਨਾ ਲਾ ਕੇ ਆਰਥਿਕਤਾ ਨੂੰ ਬਚਾ ਰਹੀ ਹੈ ਵੀ ਆਹ ਖਰੀਦ ਲਓ, ਹਨਾ, ਤਾਂ ਕਿ ਕਿਸਾਨ ਜਿਹੜੇ ਆਰਥਿਕ ਤੌਰ ਤੇ ਠੀਕ ਹੋਣਗੇ ਤਾਂ ਉਹ ਬਾਜ਼ਾਰ ਇੱਥੇ ਚੱਲਣੇ ਆ।
ਇੱਥੇ ਭੈਣੇ ਮੈਂ ਤੁਹਾਡੀ ਗੱਲ ਕਰਦਾ, ਇੱਥੇ ਸਿਵਲ ਸੁਸਾਇਟੀ ਨੂੰ ਵੀ ਸਵਾਲ ਆਪਾਂ ਕਰ ਲੈਂਦੇ ਆ, ਕੀਤਾ ਵੀ ਜਾਂਦਾ ਵੀ ਭਾਈ ਤੁਹਾਡੇ ਕੋਲ ਜੇ ਹੋਰ ਕੋਈ ਢੁਕਵਾਂ ਤਰੀਕਾ ਹੈਗਾ, ਕੋਈ ਇਦਾਂ ਦਾ ਤਰੀਕਾ ਹੈਗਾ ਜਿਹੜਾ ਇੰਨਾ ਹੀ ਪ੍ਰਭਾਵਸ਼ਾਲੀ ਹੋਵੇ ਧਰਨੇ ਜਿੰਨਾ ਹੀ, ਧਰਨਾ ਲਾ ਲੈਣ ਜਿੰਨਾ, ਪਰ ਉਹਦੇ ਨਾਲ ਮਸਲਾ ਹੱਲ ਹੁੰਦਾ ਹੋਵੇ ਤਾਂ ਉਹ ਵੀ ਕੋਈ ਦੱਸ ਸਕਦਾ ਹੈ ਨਾ। ਆਪਾਂ ਇਹ ਵੀ ਫਿਰ ਕਰ ਸਕਦੇ ਹਾਂ ਅੱਗੇ ਸਵਾਲ, ਜੇ ਕੋਈ ਮੈਂ ਕਰਦਾ ਜਾਂ ਕੋਈ ਹੋਰ ਸਵਾਲ ਕਰਦਾ ਵੀ ਧਰਨੇ ਨਾ ਲਾਓ, ਹੋਰ ਕੋਈ ਹੱਲ ਲੱਭ ਲਓ, ਫਿਰ ਆਪਾਂ ਇਹ ਵੀ ਸਵਾਲ ਕਰ ਸਕਦੇ ਹਾਂ।
ਧਰਨੇ ਲਾਉਣ ਲਈ ਆਰਥਿਕ ਨੁਕਸਾਨ ਤਾਂ ਇਹੀ ਮੰਨਿਆ ਜਾਂਦਾ ਨਾ ਵੀ ਰੋਡ ਜਾਮ ਕਰ ਲੈਂਦੇ ਆ, ਉਹ ਆਵਾਜਾਈ ਬੰਦ ਹੁੰਦੀ ਹੈ। ਹਾਂ, ਤੇ ਉਹ ਟਰਾਂਸਪੋਰਟ ਸਭ ਤੋਂ ਵੱਧ ਨੁਕਸਾਨ ਕਿਹਨੂੰ ਹੁੰਦਾ? ਕੰਪਨੀ ਵਾਲਿਆਂ ਨੂੰ ਹੁੰਦਾ, ਉਹਨਾਂ ਦੇ ਟਰੱਕ ਰੁਕ ਜਾਂਦੇ ਆ, ਹਨਾ, ਇਹੀ ਹੈ ਨਾ। ਤੇ ਸਭ ਤੋਂ ਵੱਧ ਪ੍ਰੈਸ਼ਰ ਸਰਕਾਰ ਤੇ ਉਹੀ ਪਾਉਂਦੇ ਆ ਵੀ ਧਰਨਾ ਚੁਕਵਾਓ, ਸਾਡੀ ਕੰਪਨੀ ਨੂੰ ਨੁਕਸਾਨ ਹੋਈ ਜਾਂਦਾ, ਇਸੇ ਕਰਕੇ ਰੋਡ ਜਾਮ ਹੁੰਦੇ ਆ। ਬਿਲਕੁਲ, ਜੇ ਇਹ ਤੋਂ ਹੀ ਸਾਬਤ ਹੁੰਦਾ ਵੀ ਜਦੋਂ ਕਾਰਪੋਰੇਟ ਨੂੰ ਨੁਕਸਾਨ ਹੁੰਦਾ ਹੋਵੇ ਸਰਕਾਰ ਤੇ ਉਦੋਂ ਜੂੰ ਸਰਕਦੀ ਆ, ਪਹਿਲਾਂ ਨਹੀਂ ਸਰਕਦੀ। ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਜਦੋਂ ਕਾਰਪੋਰੇਟ ਨੂੰ ਨੁਕਸਾਨ ਹੋਇਆ ਉਦੋਂ ਸਰਕਾਰ ਨੂੰ ਜਾਗ ਲੱਗ ਜਾਂਦੀ ਆ, ਉਦੋਂ ਲੋਕ ਮਤਲਬ ਜਿਹੜੇ ਕੁਛ ਹਨਾ ਬੁੱਧੀਜੀਵੀ ਤਬਕਾ ਉਦੋਂ ਲੱਗਦਾ ਵੀ ਇਹ ਆਰਥਿਕਤਾ ਦਾ ਨੁਕਸਾਨ ਕਰ ਰਿਹਾ ਧਰਨਾ, ਹਨਾ। ਤੁਸੀਂ ਦੇਖੋ ਵੀ ਸਰਕਾਰ ਉਦੋਂ ਤੱਕ ਨਹੀਂ ਸੌਂਦੀ ਜਦੋਂ ਤੱਕ ਰੋਡ ਜਾਮ ਨਹੀਂ ਹੁੰਦਾ, ਤੇ ਜਦੋਂ ਕਾਰਪੋਰੇਟ ਨੂੰ ਨੁਕਸਾਨ ਹੁੰਦਾ ਸਰਕਾਰ ਨੂੰ ਉਦੋਂ ਪਤਾ ਲੱਗਦਾ, ਉਦੋਂ ਜਾਗਦੀ ਹੈ। ਇਹ ਤੋਂ ਸਿੱਧਾ ਸਿੱਧਾ ਸਬੰਧ ਆ ਵੀ ਹੁਣ ਸਰਕਾਰ ਕਿਹਦੀ ਹੈ?
ਚਲੋ,
ਸਰਕਾਰ ਕਾਰਪੋਰੇਟਸ ਦੀ ਹੈ, ਇਸੇ ਕਰਕੇ ਸਰਕਾਰ ਨੂੰ ਲੱਗਦਾ ਵੀ ਹੁਣ ਸਾਨੂੰ ਹਰਜਾਨਾ ਹੋਈ ਜਾਂਦਾ। ਅਸਲ 'ਚ ਸਰਕਾਰ ਨੂੰ ਹਰਜਾਨਾ ਨਹੀਂ ਹੋ ਰਿਹਾ ਹੁੰਦਾ, ਉਹ ਸਰਕਾਰ ਦੇ ਉੱਤੇ ਬੈਠੇ ਬੰਦੇ ਉਹਨਾਂ ਦੇ ਮਾਲਕ ਨੂੰ ਨੁਕਸਾਨ।
ਉਹ ਜੀ, ਉਹ ਤਾਂ WTO ਦੀਆਂ ਨੀਤੀਆਂ ਹੀ ਦੱਸ ਰਹੀਆਂ ਨੇ ਕਿ ਕਾਰਪੋਰੇਟ ਨੂੰ ਬੜਾਵਾ ਦੇਣ ਦੇ ਲਈ ਕਿਸਾਨੀ ਨੂੰ ਕਿੱਦਾਂ ਖਤਮ ਕਰਨਾ।
ਨੁਕਸਾਨ ਹੋ ਰਿਹਾ ਹੁੰਦਾ।
ਅੰਤ ਦੇ ਵਿੱਚ ਸਵਾਲ ਤੁਹਾਡੇ ਤੋਂ ਇਹੀ ਲੈਣਾ, ਕਿਉਂਕਿ ਸਮਾਂ ਵੀ ਹੋ ਰਿਹਾ, ਤੁਸੀਂ ਵੀ ਤੁਹਾਡੇ ਸਮੇਂ ਦੀ ਕਦਰ ਕਰਦੇ ਹਾਂ ਅਸੀਂ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਗੱਲ ਇਹ ਸੀ ਕਿ ਜਿਸ ਤਰੀਕੇ ਦੇ ਨਾਲ ਇਸ ਸਮੇਂ ਅਸੀਂ ਦੇਖ ਰਹੇ ਹਾਂ ਸਟੂਡੈਂਟ ਪੋਲਿਟਿਕਸ ਨੂੰ ਕਿ ਸਟੂਡੈਂਟ ਵੱਡੇ ਪੱਧਰ ਤੇ ਅੱਗੇ ਨਹੀਂ ਆ ਰਹੇ, ਅਸੀਂ ਵਿਦੇਸ਼ ਦਾ ਰਾਹ ਜ਼ਿਆਦਾ ਚੁਣ ਰਹੇ ਹਾਂ, ਪਰ ਤੁਸੀਂ ਐਜ਼ ਏ ਸਟੂਡੈਂਟ ਜਦੋਂ ਵਿਚਰਦੇ ਹੋ, ਕਿਤੇ ਧਰਨਾ ਲਾਉਂਦੇ ਹੋ, ਤਾਂ ਕਿਹੋ ਜਿਹੇ ਦਬਾਵਾਂ ਦਾ ਸਾਹਮਣਾ ਕਰਨਾ ਪੈਂਦਾ? ਇਹ ਜਾਂ ਕਹਿ ਲਈਏ ਇਨਕਲਾਬ ਵਾਲੀ ਸਰਕਾਰ ਜਾਂ ਇਸ ਤੋਂ ਪਹਿਲਾਂ ਵਾਲੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਇਹਨਾਂ ਦੇ ਵਿੱਚ ਵਿਚਰਦਿਆਂ, ਧਰਨੇ ਲਾਉਂਦਿਆਂ ਤੁਸੀਂ ਕਿਹੋ ਜਿਹੇ ਦਬਾਅ ਮਹਿਸੂਸ ਕੀਤੇ ਨੇ, ਕਿਹੋ ਜਿਹੀਆਂ ਪੀੜਾ ਚੋਂ ਲੰਘਣਾ ਪੈਂਦਾ ਹੈ ਇੱਕ ਸਟੂਡੈਂਟ ਨੂੰ?
ਦੇਖੋ, ਜੇ ਤੁਸੀਂ ਭਾਰਤ ਭਰ ਦੀ ਗੱਲ ਕਰ ਲਈਏ ਤਾਂ ਵਿਦਿਆਰਥੀਆਂ ਤੇ UAPA ਵਾਲੀਆਂ ਧਾਰਾਵਾਂ ਲੱਗ ਰਹੀਆਂ, ਵਿਦਿਆਰਥੀਆਂ ਤੇ ਪਰਚਾ ਹੋ ਜਾਂਦਾ ਤੇ ਉਹਨੂੰ ਐਂ ਲੱਗਦਾ ਵੀ ਹੁਣ ਤੁਸੀਂ ਤੁਹਾਡਾ ਭਵਿੱਖ ਖਤਮ ਆ, ਹਾਂ, ਕੋਈ ਤੁਸੀਂ ਸਰਕਾਰੀ ਨੌਕਰੀ ਨਹੀਂ ਕਰ ਸਕਦੇ, ਉਹਨਾਂ ਨੂੰ ਐਕਸਪੈਲ ਕਰਨ ਦੀਆਂ ਧਮਕੀਆਂ ਮਿਲਦੀਆਂ ਜਾਂ ਹਨਾ ਐਕਸਪੈਲ ਹੋ ਵੀ ਜਾਂਦੇ ਆ ਵਿਦਿਆਰਥੀ। ਹਾਂ, ਇਹ ਇੱਕ ਤਰ੍ਹਾਂ ਦਾ ਪ੍ਰੈਸ਼ਰ ਤਾਂ ਹੈ, ਜਿਹਦੇ ਕਰਕੇ ਹੁਣ ਆਮ ਘਰਾਂ ਦਾ ਬੱਚਾ, ਉਹਨੂੰ ਇਹ ਹੁੰਦਾ ਵੀ ਉਹਨੇ ਆਪਦੇ ਪਰਿਵਾਰ ਨੂੰ ਵੀ ਕਮਾ ਕੇ ਦੇਣਾ ਹੁੰਦਾ, ਇਸ ਕਰਕੇ ਉਹ ਇੱਕ ਵਾਰੀ ਕਿਨਾਰਾ ਤਾਂ ਕਰਦਾ। ਪਰ ਦੂਜੀ ਗੱਲ ਇਹ ਆ ਕਿ ਇਹਦਾ ਬਦਲ ਫਿਰ ਕੀ ਹੋਵੇ, ਹਨਾ? ਜੇ ਵਿਦਿਆਰਥੀ ਅੰਦੋਲਨਾਂ 'ਚ ਨਹੀਂ ਆਉਣਗੇ ਤਾਂ ਫਿਰ ਬਦਲ ਕੀ ਹੋਊਗਾ? ਫਿਰ ਭਾਰਤ ਦੀ ਦੁਰਦਸ਼ਾ ਫਿਰ ਉਵੇਂ ਹੀ ਰਹਿਣੀ ਹੈ ਜੇ ਲੋਕ ਅੰਦੋਲਨ ਨਹੀਂ ਕਰਨਗੇ। ਹੁਣ ਤਾਂ ਇਹ ਮੰਨਿਆ ਜਾਣ ਲੱਗ ਗਿਆ ਵੀ ਜੇ ਕੋਈ ਮਾਮਲਾ ਹੱਲ ਕਰਾਉਣਾ ਤਾਂ ਧਰਨਾ ਲਾ ਲਓ। ਹਾਂ, ਜਿੱਥੇ ਕੋਈ ਜਥੇਬੰਦੀ ਵੀ ਨਹੀਂ ਹੈਗੀ, ਪਿੰਡ 'ਚ ਕੋਈ ਘਟਨਾ ਵਾਪਰ ਜੇ, ਪਿੰਡ ਦੇ ਲੋਕ ਧਰਨਾ ਲਾ ਲੈਂਦੇ ਆ। ਇਹ ਹੁਣ ਲੋਕਾਂ ਨੂੰ ਰਾਹ ਦਿਸਣ ਲੱਗ ਗਿਆ।
ਕਿਸਾਨੀ ਤੋਂ ਬਾਅਦ ਜਾਗ ਗਏ ਬੱਚੇ।
ਇਹ ਲੋਕਾਂ ਨੂੰ ਰਾਹ ਦਿਸਣ ਲੱਗ ਗਿਆ। ਹੁਣ ਪਿੰਡ 'ਚ ਕੋਈ ਐਕਸੀਡੈਂਟ ਹੋ ਜੇ ਤਾਂ ਲੋਕ ਪੂਰੇ ਪਿੰਡ ਦੇ ਇਕੱਠੇ ਹੋ ਕੇ ਧਰਨਾ ਲਾ ਲੈਂਦੇ ਵੀ ਐਕਸੀਡੈਂਟ ਦਾ ਇਹ ਹੱਲ ਕਰੇ ਸਰਕਾਰ, ਹਨਾ? ਇਸ ਕਰਕੇ ਇਹ ਹੁਣ ਇੱਕ ਲੋਕਾਂ ਨੂੰ ਹੱਲ ਦਿਸਣ ਲੱਗ ਗਿਆ ਧਰਨਾ। ਜਦੋਂ ਕੋਈ ਸਰਕਾਰ ਦੇ ਬਾਰੇ ਕਿਸੇ ਵਿਦਿਆਰਥੀ ਦੀ ਜਾਂ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ, ਸਰਪੰਚ ਗੱਲ ਨਹੀਂ ਸੁਣਦਾ, MLA ਗੱਲ ਨਹੀਂ ਸੁਣਦਾ, DC ਗੱਲ ਨਹੀਂ ਸੁਣਦਾ, ਲੋਕ ਜਥੇਬੰਦੀਆਂ ਨੂੰ ਲੱਭਦੇ ਆ, ਹਨਾ? ਇਹ ਇੱਕ ਪੈਰਲਲ ਸਰਕਾਰ ਬਣ ਗਈ ਹੈ ਜਥੇਬੰਦੀਆਂ, ਕਿ ਲੋਕਾਂ ਦੇ ਮਾਮਲੇ ਹੱਲ ਕਰਾਉਂਦੀ ਹੈ ਜਥੇਬੰਦੀ, ਹਨਾ? ਸਰਕਾਰ ਤੋਂ ਦੂਜੀ ਇੱਕ ਸਰਕਾਰ ਬਣ ਗਈ ਹੈ, ਹਨਾ? ਇਹ ਇੱਕ ਜਿਹੜਾ ਪੋਜ਼ਿਟਿਵ ਚੀਜ਼ ਹੈਗੀ ਆ।
ਪੈਰਲਲ ਆਪੋਜੀਸ਼ਨ ਕਹਿ ਲਈਏ ਵੀ ਆਪੋਜੀਸ਼ਨ ਪੋਲਿਟਿਕਸ ਵਾਲੀ, ਪੋਲੀਟੀਸ਼ੀਅਨਾਂ ਵਾਲੀ ਖਤਮ ਹੋ ਗਈ, ਪਰ ਇਹ ਪੋਲੀਟੀਸ਼ੀਅਨ ਜਿਹੜੇ, ਪੋਲੀਟੀਸ਼ੀਅਨ ਨਾ ਕਹੀਏ ਆਪਾਂ, ਧਰਨਾਕਾਰੀ ਜਿਹੜੇ ਆ, ਉਹ ਅਸਲ 'ਚ ਦੂਸਰੀ ਧਿਰ ਬਣ ਗਏ ਨੇ ਹੁਣ ਸਰਕਾਰ ਦੇ ਵਿਰੋਧ 'ਚ।
ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਹੁਣ ਨੌਜਵਾਨ ਵੱਡੀ ਪੱਧਰ ਤੇ ਬਾਹਰ ਪ੍ਰਵਾਸ ਕਰ ਰਹੇ ਆ, ਤੇ ਹੁਣ ਤੁਸੀਂ ਇਹ ਵੀ ਵੇਖੋ ਕਿ ਪ੍ਰਵਾਸ ਹੁਣ ਉੱਥੇ ਵੀ ਧਰਨੇ ਲਾ ਰਹੇ ਆ ਵਿਦਿਆਰਥੀ। ਕੈਨੇਡਾ ਵਿੱਚ ਲੱਖਾਂ ਵਿਦਿਆਰਥੀ ਜਿਹੜੇ ਹੁਣ ਡਿਪੋਰਟ ਹੋਣ ਦੇ ਡਰੋਂ ਧਰਨੇ ਤੇ ਬੈਠੇ ਹੋਏ ਆ, ਹਨਾ? ਹੁਣ ਇਸ ਸਾਲ ਕੁਛ 3-4 ਲੱਖ ਜਿਹੜੇ ਵਿਦਿਆਰਥੀ ਡਿਪੋਰਟ ਕਰ ਰਹੇ ਉੱਥੋਂ, ਹਨਾ? ਅਗਲੇ ਸਾਲ 5 ਲੱਖ ਵਿਦਿਆਰਥੀ, 5-6 ਲੱਖ ਵਿਦਿਆਰਥੀ ਹੋਰ ਡਿਪੋਰਟ ਕਰਨੇ ਆ। ਹੁਣ ਅਮਰੀਕਾ 'ਚ ਟਰੰਪ ਜਿੱਤ ਗਿਆ, ਉਹਨੇ ਤਾਂ ਪਹਿਲਾਂ ਹੀ ਕਿਹਾ ਹੋਇਆ ਕਿ ਵਿਦਿਆਰਥੀ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਆ, ਇਹਨਾਂ ਨੂੰ ਅਸੀਂ ਆਪਦੇ ਮੁਲਕ 'ਚ ਥਾਂ ਨਹੀਂ ਦੇਣੀ। ਬਾਹਰ ਦੇ ਦਰਵਾਜ਼ੇ ਨੌਜਵਾਨਾਂ ਲਈ ਬੰਦ ਹੋ ਰਹੇ ਆ, ਹਨਾ? ਹੁਣ ਇਹ ਤੀਜਾ ਰਾਸਤਾ ਸੀ। ਪਹਿਲਾ ਰਾਸਤਾ ਇਹ ਸੀ ਵੀ ਇੱਥੇ ਭਵਿੱਖ ਬਣਾ ਲਓ, ਇੱਥੇ ਭਵਿੱਖ ਨਹੀਂ ਬਣਿਆ, ਚਲੋ ਜ਼ਮੀਨਾਂ ਜਾਇਦਾਦ ਵੇਚ ਕੇ ਬਾਹਰ ਚਲੇ ਜਾਓ, ਉਹ ਰਸਤਾ ਤਾਂ ਬੰਦ ਹੋ ਗਿਆ। ਹੁਣ ਨੌਜਵਾਨਾਂ ਨੂੰ ਇੱਥੇ ਕੁਛ ਨਾ ਕੁਛ ਕਰਨਾ ਹੀ ਪੈਣਾ, ਹਨਾ? ਇਸ ਲਈ ਜੇ ਹਨਾ, ਲੋਕ ਵਿਦਿਆਰਥੀ ਸਭ ਤੋਂ ਵੱਧ ਜਾਂ ਤਾਂ ਵਿਦਿਆਰਥੀ ਬਾਹਰ ਜਾ ਰਿਹਾ ਜਾਂ ਵਿਦਿਆਰਥੀ ਖੁਦਕੁਸ਼ੀ ਕਰ ਰਿਹਾ, ਹਨਾ। ਵਿਦਿਆਰਥੀ ਜਿਹੜੇ ਬਾਹਰ ਨਹੀਂ ਜਾ ਪਾ ਰਹੇ, ਉਹ ਡਿਪੋਰਟ ਹੋ ਕੇ ਆ ਰਹੇ। ਤਾਂ ਹੁਣ ਗਦਰ ਪਾਰਟੀ ਵਾਲਾ ਇਤਿਹਾਸ ਸਿਰਜਿਆ ਜਾਣਾ। 33ਵਾਂ ਗਦਰੀ ਬਾਬਿਆਂ ਦਾ ਆਪਾਂ ਮੇਲੇ ਤੇ ਖੜੇ ਆ, ਤਾਂ ਗਦਰ ਪਾਰਟੀ ਦਾ ਇਤਿਹਾਸ ਹੁਣ ਜਿਹੜਾ ਰਿਪੀਟ ਹੋਣ ਜਾ ਰਿਹਾ ਕਿ ਬਾਹਰ ਦੇ ਬਾਹਰ ਵੀ ਵਿਦਿਆਰਥੀਆਂ ਨਾਲ ਲੁੱਟ ਹੁੰਦੀ ਹੈ, 14-14 ਘੰਟੇ ਖੜੇ ਰਹਿ ਕੇ ਕੰਮ ਕਰਦੇ ਆ ਉੱਥੇ, ਉਹਨਾਂ ਨੂੰ ਲੁੱਟ ਕਰਾਉਂਦੇ, 18-18 ਘੰਟੇ ਵੀ ਕੰਮ ਕਰਦੇ ਵਿਦਿਆਰਥੀ ਉੱਥੇ, ਹਨਾ। ਉੱਥੇ ਉਹਨਾਂ ਨੂੰ ਲੁੱਟ ਹੁੰਦੀ ਆ, ਫਿਰ ਵੀ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਉੱਥੋਂ ਦੀਆਂ ਸਰਕਾਰਾਂ ਉਹਨਾਂ ਦੇ ਰਸਤੇ ਬੰਦ ਕਰ ਰਹੀਆਂ, ਹਨਾ। ਇਸ ਕਰਕੇ ਹੁਣ ਤਾਂ ਗਦਰ ਪਾਰਟੀ ਜਿਹੜੀ ਦੁਬਾਰਾ ਆਪਦਾ ਇਤਿਹਾਸ ਸਿਰਜਣ ਵਾਲੀ ਆ। ਤੇ ਇਹ ਤੁਸੀਂ ਕਹਿ ਰਹੇ ਆ ਕਿ ਵਿਦਿਆਰਥੀ ਅੰਦੋਲਨਾਂ 'ਚ ਘੱਟ ਨੇ, ਵਿਦਿਆਰਥੀ ਰਾਜਨੀਤੀ 'ਚ ਨਹੀਂ ਆ ਰਹੇ, ਤਾਂ ਵਿਦਿਆਰਥੀ ਰਾਜਨੀਤੀ ਵਿੱਚ ਆ ਰਹੇ ਆ ਤੇ ਇਹਨਾਂ ਦੀ ਗਿਣਤੀ ਹੁਣ ਦੁੱਗਣੀ ਤਿੱਗਣੀ ਹੋਣੀ ਆ ਜਦੋਂ ਆ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਮਾਮਲਾ ਜਿਹੜਾ ਹੋਰ ਉੱਭਰਨਾ।
ਜੀ, ਬਹੁਤ ਬਹੁਤ ਸ਼ੁਕਰੀਆ ਭੈਣੇ, ਧੰਨਵਾਦ ਬਹੁਤ ਸਮਾਂ ਦੇਣ ਲਈ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਭੈਣ ਹੁਣੀ, ਜਿਨ੍ਹਾਂ ਦੱਸਿਆ ਕਿ ਸਾਡੀ ਗੱਲ ਨੂੰ ਵੀ ਉਹਨਾਂ ਨੇ ਨਾਲ ਦੀ ਨਾਲ ਕੱਟਿਆ ਕਿ ਨਹੀਂ, ਜਿਹੜੇ ਸਟੂਡੈਂਟ ਪੋਲਿਟਿਕਸ ਦੇ ਵਿੱਚ ਸਟੂਡੈਂਟ ਆ ਰਹੇ ਨੇ, ਉਹਨਾਂ ਦੀ ਸ਼ਮੂਲੀਅਤ ਹੋ ਰਹੀ ਹੈ। ਬਾਕੀ ਸਾਰੀਆਂ ਗੱਲਾਂ ਤੁਸੀਂ ਸੁਣੀਆਂ ਨੇ, ਆਪਣੇ ਵਿਚਾਰ ਰਾਏ ਟਿੱਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ Punjabi Radio ਤੇ Punjabi ਟੀਵੀ USA ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।